ਮੈਂ ਗੁਰਦੁਆਰੇ ਜਾਂਦਾ, ਹਜ਼ਾਰਾਂ ਦੀ ਉੱਥੇ ਇਕੱਠ ਹੁੰਦਾ ਹੈ। ਵੀ ਭੈਣੇ, ਮੈਂ ਤੈਨੂੰ ਕੀ ਦੱਸਾਂ, ਫਲਾਨੀ ਕਿੱਦਾਂ ਸੀ, ਕੋਈ ਫੋਨ ਤੇ ਚੱਕਿਆ ਹੁੰਦਾ ਹੈ। ਜੋ ਜਹਾਨ ਦੀ ਉੱਥੇ ਚੁਗਲੀਆਂ ਹੋ ਰਹੀਆਂ ਹੁੰਦੀਆਂ। ਮੈਂ ਕਿਹਾ, ਵਾਹ ਗੁਰੂ, ਮੱਥਾ ਕਿੱਥੇ ਟੇਕਾਂ? ਮੈਂ ਤਾਂ ਸੁਣਿਆ ਸਾਧ ਸੰਗਤ ਦੇ ਵਿੱਚ ਰੱਬ ਵਸਦਾ। ਮੈਂ ਮੱਥਾ ਕਿਵੇਂ ਟੇਕਾਂ ਤੈਨੂੰ? ਮੈਂ ਤੇਰੇ ਨਾਲ ਦੋ ਚਾਰ ਗੱਲਾਂ ਕਰਨੀਆਂ ਨੇ ਬਾਪੂ, ਮੈਂ ਤੈਨੂੰ ਦੇਖਣਾ, ਤੂੰ ਉੱਥੇ ਬੈਠਾ ਹੈ, ਕਿਵੇਂ ਕਰਾਂ? 10 ਬੰਦੇ ਫੋਟੋਆਂ ਖਿਚਾਉਣ ਲਈ ਫਿਰਦੇ ਹੋਏ। ਬਾਬਾ ਜੀ ਸੁਣਿਆ ਵਚਨ ਕਰਨਾ। ਕਿੱਥੇ ਧਿਆਨ ਆ ਤੁਹਾਡਾ? ਇਸ ਕਰਕੇ ਮੈਂ ਕੱਲਾ ਰੱਬ ਨੂੰ ਯਾਦ ਕਰਦਾ। ਮਹਾਰਾਜ ਜੀ, ਹੁਣ ਕੋਈ ਨਹੀਂ ਸੁਣਦਾ, ਹੁਣ ਮੇਰੀ ਤੁਸੀਂ ਸੁਣੋ। ਇਹ ਸੰਸਕਾਰ ਨਹੀਂ? ਕਿੰਨੇ ਬੰਦੇ ਦੁਨੀਆ 'ਚ ਨਾਮ ਜਪਦੇ ਆ? ਇਹ ਪੰਜਾਬ ਦੀ ਧਰਤੀ ਦਾ ਹਾਲ ਕੀ ਹੋਇਆ, ਦੇਸ਼ ਦਾ ਹਾਲ ਕੀ ਹੋਇਆ? ਧਰਮਾਂ ਦੇ ਨਾਂ ਤੇ ਵੰਡ ਤੇ ਸਾਰਾ ਕੁਝ। ਮੈਂ ਤੁਹਾਡੀ ਗੱਲ ਦਾ ਜਵਾਬ ਤਾਂ ਦੇ ਰਿਹਾ ਕਿ ਬੇਟਾ ਜੀ, ਮੈਂ ਗੁਰੂਆਂ ਦੀ ਗੱਲ ਕਰ ਰਿਹਾ। ਮੈਨੂੰ ਦੱਸੋ, ਇਹ ਕਿੱਡੀ ਖੂਬਸੂਰਤ ਗੱਲ ਹੈ ਕਿ ਮੇਰੀ ਧੀ ਬੈਠੀ ਹੈ, ਉਹ ਕਹਿੰਦੀ ਮੈਂ ਸਿਰ ਢੱਕ ਲਾਂ, ਗੁਰੂ ਦੀ ਗੱਲ ਹੋ ਰਹੀ ਆ। ਆਹ।